ਪਹਿਲਾਂ ਜਿਵੇਂ ਕਹਿੰਦੇ ਸੀ australia ਬੰਦ ਹੋ ਗਿਆ, ਆ ਹੋ ਗਿਆ, ਕੀ ਵੀਜ਼ੇ ਆਉਣੇ ਸ਼ੁਰੂ ਹੋਏ ਆ?
ਜਿਹੜੇ ਏਜੰਟਾਂ ਨੂੰ ਕੰਮ ਕਰਨ ਦਾ ਤਰੀਕਾ ਨਹੀਂ ਪਤਾ, ਕਿੱਦਾਂ GT GS clear ਕਰਾਉਣੀ ਆ, ਉਹਨਾਂ ਨੂੰ ਇਹ ਲੱਗਦਾ ਵੀ ਵੀਜ਼ੇ ਨਹੀਂ ਲੱਗਦੇ। ਇਹ ਤੁਸੀਂ 11 ਵੀਜ਼ੇ ਦੇਖ ਸਕਦੇ ਹੋ, 26 ਮਾਰਚ ਜੋ ਕਿ ਡੇਟ ਆ, 11 ਅਲੱਗ-ਅਲੱਗ ਨਾਮ ਵੀ ਚੈੱਕ ਕਰ ਲਓ।
ਕਿਹੜੀ ਜਾਦੂ ਦੀ ਛੜੀ ਹੈ ਵੀ ਇੰਨੇ ਵੀਜ਼ੇ ਆ ਰਹੇ ਆ?
ਜਾਦੂ ਦੀ ਛੜੀ ਤਾਂ ਦੇਖੋ ਵੀ ਉਹ ਜਾਦੂ ਦੀ ਛੜੀ ਹੈ ਜੀ, ਸਾਡੇ ਕੋਲੇ ਆਪਣਾ ਮਾਰਾ ਲਾਇਰ ਹੈ ਜਿਹੜਾ ਕਿ ਮਿਸਟਰ ਸੁਮਿਤ ਖੰਨਾ, ਜਿਹੜਾ ਕਿ ਸਾਡੇ ਕੋਲੇ australia 'ਚ ਸਾਡੇ ਤਿੰਨ ਆਫਿਸਿਸ ਹੈ। australia ਦਾ ਲਗਾਤਾਰ ਕੰਮ ਅਸੀਂ ਪਿਛਲੇ 12 ਸਾਲ ਤੋਂ ਕਰਦੇ ਆ ਰਹੇ ਹਾਂ। 12 ਸਾਲ ਦਾ ਇਹ ਰਿਕਾਰਡ ਤੁਸੀਂ ਚੈੱਕ ਕਰ ਸਕਦੇ ਹੋ ਵੀ ਐਲੀਜੀਬਿਲਟੀ ਹੈ 2024 ਪਾਸ ਆਊਟ ਹੋਣ ਤੋਂ ਤੁਹਾਡੇ ਕੋਲੇ ਲਾਸਟ ਮੌਕਾ ਹੈ 2024। ਆਪਾਂ visa ਲਗਵਾ ਰਹੇ ਹਾਂ, ਉਸ ਕੰਟਰੀ ਵਿੱਚ ਆਪਾਂ ਰਜਿਸਟਰਡ ਹੈ, ਉੱਪਰੋਂ ਉਸ ਕੰਟਰੀ ਦੇ ਇਮੀਗ੍ਰੇਸ਼ਨਸ ਏਜੰਟ ਹੈ, ਇਮੀਗ੍ਰੇਸ਼ਨ ਦੀ ਆਪਾਂ ਪੜ੍ਹਾਈ ਕੀਤੀ ਹੋਈ ਹੈ।
australia ਹਰੇਕ ਬੱਚਾ ਜਾਣਾ ਚਾਹੁੰਦਾ ਹੈ, ਕੰਸਲਟੈਂਟ ਦੀ ਚੋਣ ਕਿੱਦਾਂ ਕੀਤੀ ਜਾ ਸਕਦੀ ਹੈ ਵੀ ਸਹੀ ਕੰਸਲਟੈਂਟ ਹੈ?
ਕੰਸਲਟੈਂਟ ਦੀ ਚੋਣ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਦੇਖਣੀ ਪੈਂਦੀ ਹੈ ਵੀ ਕਿਹੜੇ ਬੰਦੇ ਨੇ ਕਿੰਨੇ ਵੀਜ਼ੇ ਲਗਵਾਏ ਨੇ। ਏਜੰਟ ਦੀ ਪਛਾਣ ਕਰਨੀ ਉਹ ਆਉਂਦੀ ਆ australia ਤੇ new zealand ਦੀ, ਵੀ ਜਿਹੜੇ ਬੰਦੇ new zealand ਤੇ australia ਦੇ ਵੀਜ਼ੇ ਲਗਾਉਂਦੇ ਆ ਤੇ ਉਹਨਾਂ ਵਿੱਚ ਟੈਕਨੀਕਲ ਚੀਜ਼ਾਂ ਹੁੰਦੀਆਂ ਜਿਹੜੀਆਂ ਇੱਕ ਆਮ ਕੰਸਲਟੈਂਟ, ਆਮ ਏਜੰਟ ਜਾਂ ਆਮ ਐਜੂਕੇਸ਼ਨ ਪ੍ਰੋਵਾਈਡਰ ਜੋ ਤੁਹਾਨੂੰ ਬੱਚਿਆਂ ਨੂੰ ਡੀਲ ਕਰਦਾ ਪੰਜਾਬ ਤੇ ਹਰਿਆਣੇ 'ਚ ਬੈਠ ਕੇ, ਉਹਦੇ ਵੱਸ ਦੀ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਜਿਹੜੇ ਸਟੂਡੈਂਟ ਨੇ ਉਹਨਾਂ ਦੇ ਐਗਜ਼ਾਮ ਹੋ ਚੁੱਕੇ ਆ ਪਲੱਸ 2 ਦੇ ਤੇ ਬੜੇ ਕਨਫਿਊਜ਼ ਆ ਵੀ ਅਸੀਂ ਕਿਸ ਕੰਟਰੀ ਦੇ ਵਿੱਚ ਜਾਈਏ। canada ਵੱਲ ਜਾਂਦੇ ਆ, ਉਹਨਾਂ ਨੂੰ ਐ ਲੱਗਦਾ ਕੰਮ ਨਹੀਂ ਹੈਗਾ। USA ਜਾਂਦੇ ਆ, ਇੰਟਰਵਿਊ ਦੇਣੀ ਪੈਂਦੀ ਹੈ। ਨਾਲ ਦੀ ਨਾਲ ਬਹੁਤ ਸਾਰੇ ਬੱਚੇ ਉੱਥੋਂ ਡਿਪੋਰਟ ਵੀ ਹੋ ਰਹੇ ਆ, ਬੱਚੇ ਨਹੀਂ ਹੋ ਰਹੇ ਸੌਰੀ, ਜਿਹੜੇ ਇਲੀਗਲ ਗਏ ਆ, ਪਰ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸਟੂਡੈਂਟ ਵੀ ਡਰ ਗਿਆ। ਔਰ ਸਭ ਤੋਂ ਜਿੰਨੇ ਵੀ ਸਟੂਡੈਂਟ ਨੇ ਜਾਣਾ ਚਾਹੁੰਦੇ ਨੇ australia, ਪਰ australia ਜਾਣ ਦੇ ਲਈ ਲੋਕਾਂ ਨੂੰ ਐ ਲੱਗਦਾ australia ਬੰਦ ਹੈ, ਵੀਜ਼ੇ ਨਹੀਂ ਆ ਰਹੇ, australia ਤਾਂ ਬੈਨ ਹੋਇਆ ਹੋਇਆ, australia ਨੇ ਬਹੁਤ ਚੀਜ਼ਾਂ ਜਿਹੜੀਆਂ ਕਹਾਣੀਆਂ australia ਨੂੰ ਲੈ ਕੇ ਹੈਗੀਆਂ ਨੇ, ਫੰਡਸ ਨੂੰ ਲੈ ਕੇ ਬੜੀਆਂ ਪ੍ਰੋਬਲਮਸ ਨੇ। ਅੱਜ ਆਪਾਂ ਇਸ ਕੰਪਨੀ ਦੇ ਵਿੱਚ ਇੱਕ ਦੇ ਵਿੱਚ ਪਹੁੰਚੇ ਆ ਜੋ ਕਿ Aum Global sector 17 Chandigarh ਦੇ ਵਿੱਚ ਆ, ਜਿਨ੍ਹਾਂ ਨੂੰ ਕਾਫੀ ਵੀਜ਼ਾਸ ਹੈਗੇ ਆ ਭਾਜੀ ਕੋਲੇ, ਉਹ ਵੀ ਦਿਖਾਵਾਂਗੇ, ਜਿਨ੍ਹਾਂ ਦੇ ਹੁਣੇ ਰੀਸੈਂਟ ਅਪਰੂਵਲ ਆਈ ਹੈ australia ਤੋਂ। ਕਿਹੜੀ ਜਿਹੜੀ ਜਾਦੂ ਦੀ ਛੜੀ ਹੈ ਇਹਨਾਂ ਕੋਲੇ ਵੀ ਲੋਕ ਤਾਂ ਕਹਿੰਦੇ australia ਦੇ ਵੀਜ਼ੇ ਨਹੀਂ ਆ ਰਹੇ ਔਰ ਇਹ ਕਹਿੰਦੇ ਵੀ ਧੜਾ ਧੜ ਵੀਜ਼ੇ ਆ ਰਹੇ ਆ। ਇਸ ਬਾਰੇ ਵੀ ਗੱਲ ਕਰਾਂਗੇ। ਸਾਡੇ ਨਾਲ ਰਮਨ ਦੋਸਾਂਝ ਜੀ ਨੇ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਭਾਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਕੁਝ ਵੀਜ਼ਾਸ ਨੇ australia ਦੇ ਨੇ, ਇਹਨਾਂ ਬਾਰੇ ਥੋੜਾ ਦੱਸ ਦਿਓ ਕੀ ਪ੍ਰੋਫਾਈਲ ਸੀ ਔਰ ਕੀ ਪਹਿਲਾਂ ਜਿਵੇਂ ਕਹਿੰਦੇ ਸੀ australia ਬੰਦ ਹੋ ਗਿਆ, ਆ ਹੋ ਗਿਆ, ਕੀ ਵੀਜ਼ੇ ਆਉਣੇ ਸ਼ੁਰੂ ਹੋਏ ਆ?
ਦੇਖੋ ਜੀ ਬਲਵਿੰਦਰ ਜੀ, ਨਾ ਤਾਂ ਪਹਿਲਾਂ ਕਦੇ ਬੰਦ ਹੋਇਆ ਸੀ ਨਾ ਸ਼ੁਰੂ ਹੋਇਆ ਸੀ। australia ਦੇ ਲਗਾਤਾਰ ਵੀਜ਼ੇ ਪਹਿਲਾਂ ਵੀ ਆ ਰਹੇ ਸੀ, ਹੁਣ ਵੀ ਆ ਰਹੇ ਆ।
ਜਿਹੜੇ ਏਜੰਟਾਂ ਨੂੰ ਕੰਮ ਕਰਨ ਦਾ ਤਰੀਕਾ ਨਹੀਂ ਪਤਾ, ਕਿੱਦਾਂ GT GS clear ਕਰਾਉਣੀ ਆ, ਉਹਨਾਂ ਨੂੰ ਇਹ ਲੱਗਦਾ ਵੀ ਵੀਜ਼ੇ ਨਹੀਂ ਲੱਗਦੇ, ਕਿਤੇ ਨਹੀਂ ਐਡਮਿਸ਼ਨ ਹੁੰਦੀ ਆ।
ਹੂੰ
ਆਹ ਮੇਰੇ ਕੋਲੇ ਅੱਜ ਦੇ 26 ਮਾਰਚ ਅੱਜ ਦੀ ਡੇਟ ਆ, ਇਹ ਤੁਸੀਂ 11 ਵੀਜ਼ੇ ਦੇਖ ਸਕਦੇ ਹੋ।
ਹੂੰ
26 ਮਾਰਚ ਜੋ ਕਿ ਡੇਟ ਆ, 11 ਅਲੱਗ-ਅਲੱਗ ਨਾਮ ਵੀ ਚੈੱਕ ਕਰ ਲਓ ਸਾਰੇ, ਕਮਲਦੀਪ, ਅੰਜਲੀ, ਜਪਮਨ, ਠੀਕ ਹੈ, ਕਮਲਦੀਪ, ਫਿਰ ਉਸ ਤੋਂ ਬਾਅਦ ਮਨਜੋਤ ਸਿੰਘ ਤੇ ਸਿਮਰਨਜੀਤ ਕੌਰ, ਚੇਤਨ, ਜਸ਼ਨ, ਠੀਕ ਹੈ, ਉਸ ਤੋਂ ਬਾਅਦ ਬਵਨਪ੍ਰੀਤ ਕੌਰ ਤੇ ਨਵਜੋਤ ਕੌਰ।
ਹੂੰ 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 ਤਕਰੀਬਨ
ਇਹਨਾਂ ਦੇ ਵੀਜ਼ੇ ਆਏ ਆ, 11 ਵੀਜ਼ੇ ਆ।
ਇਹ ਅੱਜ ਅੱਜ ਦੇ ਆਏ ਆ, ਜਦੋਂ ਅਸੀਂ ਇਹਦੀ ਰਿਕਾਰਡਿੰਗ ਕਰਨ ਆਏ ਸੀਗੇ, ਭਾਜੀ ਕਹਿੰਦੇ ਕੁਝ ਵੀਜ਼ਾਸ ਆਏ ਆ।
ਅੱਜ ਅੱਜ
ਮੈਂ ਕਿਹਾ ਦਿਖਾਉਣੇ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਦਰਸ਼ਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਐ ਵੀ australia visa ਨਹੀਂ ਦੇ ਰਿਹਾ। ਤੁਹਾਡੇ ਕੋਲ ਕਿਹੜੀ ਜਾਦੂ ਦੀ ਛੜੀ ਹੈ ਵੀ ਇੰਨੇ ਵੀਜ਼ੇ ਆ ਰਹੇ ਆ?
ਦੇਖ, ਜਾਦੂ ਦੀ ਛੜੀ ਤਾਂ ਦੇਖੋ ਵੀ ਉਹ ਜਾਦੂ ਦੀ ਛੜੀ ਹੈ ਜੀ, ਸਾਡੇ ਕੋਲੇ ਆਪਣਾ ਮਾਰਾ ਲਾਇਰ ਹੈ ਜਿਹੜਾ ਕਿ ਮਿਸਟਰ ਸੁਮਿਤ ਖੰਨਾ, ਜਿਹੜਾ ਕਿ ਸਾਡੇ ਕੋਲੇ australia 'ਚ ਸਾਡੇ 3 ਆਫਿਸਿਸ ਹੈ। australia ਦਾ ਲਗਾਤਾਰ ਕੰਮ ਅਸੀਂ ਪਿਛਲੇ 12 ਸਾਲ ਤੋਂ ਕਰਦੇ ਆ ਰਹੇ ਹਾਂ। 12 ਸਾਲ ਦਾ ਇਹ ਰਿਕਾਰਡ ਤੁਸੀਂ ਇਹ ਚੈੱਕ ਕਰ ਸਕਦੇ ਹੋ ਵੀ Aum Global ਦਾ ਰਿਕਾਰਡ ਆ ਵੀ ਉਹਨਾਂ ਨੇ australia ਦੇ ਵੀਜ਼ੇ ਪਹਿਲਾਂ ਵੀ ਬਹੁਤ ਲਵਾਏ ਆ, ਹੁਣ ਵੀ ਲਗਵਾ ਰਿਹਾ ਤੇ ਅੱਗੇ ਵੀ ਲਗਵਾਏਗਾ। ਬਟ ਇੱਕੋ ਇੱਕ ਚੀਜ਼ australia 'ਚ ਦੇਖਣ ਵਾਲੀ ਹੁੰਦੀ ਆ, ਕਿਹੜੀ ਪ੍ਰੋਫਾਈਲ ਦਾ visa ਲੱਗ ਸਕਦਾ, ਕਿਹੜੀ ਦਾ ਨਹੀਂ ਲੱਗ ਸਕਦਾ, ਕਿਹੜੀ ਪ੍ਰੋਫਾਈਲ ਦੀ GT clear ਹੋ ਸਕਦੀ ਹੈ, ਕਿਹੜੀ ਦੀ ਨਹੀਂ, ਕਿਹੜੀ ਯੂਨੀਵਰਸਿਟੀ ਕਿੱਦਾਂ ਦੇ ਡਾਕੂਮੈਂਟ ਚਾਹੀਦੇ ਨੇ। ਸੋ ਸਾਰੀਆਂ ਚੀਜ਼ਾਂ ਨੂੰ ਇੱਕ ਮਾਰਾ ਲਾਇਰ ਜਦੋਂ ਪ੍ਰੈਜ਼ੈਂਟ ਕਰਦਾ ਹੈ ਤੇ ਉਹਦੇ ਵਿੱਚ ਜੋ ਦਿੱਕਤਾਂ ਦੂਸਰੇ ਇੱਕ ਆਮ ਏਜੰਟ ਨੂੰ ਆਉਂਦੀਆਂ ਹੈ ਉਹ ਘੱਟ ਜਾਂਦੀਆਂ ਹੈ। ਤੇ ਇੱਕ Aum Global ਦਾ ਇੱਕ ਰੁਤਬਾ ਬਣਾਇਆ ਹੋਇਆ ਹੈ australia ਵਿੱਚ ਵੀ ਉਹ ਵੀਜ਼ੇ ਲਗਵਾਏ ਨੇ ਜਿਹੜੇ ਲੋਕਾਂ ਵੱਲੋਂ ਨਾ ਕੀਤੀ ਗਈ ਹੈ। ਇਹ ਨਹੀਂ ਕਹਿੰਦੇ ਵੀ ਬਹੁਤ ਮਾੜੀ ਪ੍ਰੋਫਾਈਲ ਤੇ ਵੀਜ਼ੇ ਲੱਗਦੇ ਆ, ਬਟ ਐਲੀਜੀਬਿਲਟੀ ਹੈ 2024 ਪਾਸ ਆਊਟ ਹੋਣ ਤੋਂ ਤੁਹਾਡੇ ਕੋਲੇ ਲਾਸਟ ਮੌਕਾ ਹੈ 2024। ਇਹ ਜਿਨ੍ਹਾਂ ਨੇ ਪਲੱਸ 2 2024 ਪਾਸ ਆਊਟ ਕੀਤੀ ਹੈ, 6 ਬੈਂਡ ਓਵਰਆਲ ਪਲੱਸ 2 ਚ CBSE ਤੋਂ ਹੈ ਤਾਂ ਤੁਸੀਂ 65% ਨੰਬਰ ਚਾਹੀਦੇ ਆ, ਤੇ ਇਹ ਪੰਜਾਬ ਜਾਂ ਸਟੇਟ ਬੋਰਡ ਯਾਨੀ ਕਿ ਹਰਿਆਣਾ ਜਾਂ ਜੰਮੂ ਬੋਰਡ ਤੋਂ ਆ ਤੇ ਤੁਹਾਡੇ ਕੋਲੇ 75% ਓਵਰਆਲ ਪਰਸੈਂਟੇਜ ਚਾਹੀਦੀ ਨੇ।
ਹੂੰ ਹੂੰ
ਤੁਹਾਡੇ ਕੋਲ ਇਨਕਮ 12 ਤੋਂ 15 ਲੱਖ ਦੀ ਆਪਦੀ ਫੈਮਿਲੀ ਦੀ ਇਨਕਮ ਹੋਣੀ ਚਾਹੀਦੀ ਹੈ। ਸੋ ਇਹ ਚੀਜ਼ਾਂ ਦੇਖਣੀਆਂ ਦੇਖ ਕੇ ਹੀ ਏਜੰਟ ਦੱਸ ਦਿੰਦਾ visa ਲੱਗਣ ਦੇ ਕਿੰਨੇ ਕੁ ਚਾਂਸਸ ਹੈ।
ਹੂੰ
ਅੱਜ ਜਿਹੜੇ 11 ਵੀਜ਼ੇ ਲੱਗੇ ਆ, ਤੁਸੀਂ ਇਹਨਾਂ ਨੂੰ ਅਸੀਂ ਤੁਹਾਨੂੰ ਬੱਚਿਆਂ ਨੂੰ ਵੀ ਰੂਬਰੂ ਅਗਲੀ ਵੀਡੀਓ 'ਚ ਕਰਾਵਾਂਗੇ, ਜਿਹੜੇ ਕਿ ਸਾਡੇ ਸੋਸ਼ਲ ਮੀਡੀਆ ਤੇ ਪੇਜ ਤੇ ਸਾਡੇ ਆਉਣਗੀਆਂ। ਸੋ ਜਿਹੜੇ ਵੀ ਬੰਦੇ ਕਹਿੰਦੇ australia ਦੇ ਵੀਜ਼ੇ ਨਹੀਂ ਲੱਗ ਰਹੇ, ਉਹ ਉਹਨਾਂ ਤੋਂ ਬੱਚੇ ਆਪਣੀਆਂ ਫਾਈਲਾਂ ਚੱਕਣ, Aum Global ਦੇ ਆਫਿਸਿਸ ਪਹੁੰਚਣ। ਤੁਸੀਂ ਹੁਣ ਅਗਲਾ ਇਨਟੇਕ ਮਈ ਜਾਂ ਜੁਲਾਈ ਇਨਟੇਕ ਉਹਨਾਂ ਸਟੂਡੈਂਟ ਲਈ ਆ। ਦੇਖੋ ਬਲਵਿੰਦਰ ਜੀ, ਜਿਹੜੇ ਸਟੂਡੈਂਟ 2024 ਪਾਸ ਆਊਟ ਹੈ, ਹਾਂ ਅਗਲਾ ਜਿਹੜਾ ਜਿਨ੍ਹਾਂ ਨੇ ਪਲੱਸ 2 ਕੀਤੀ ਹੈ ਉਹਨਾਂ ਲਈ ਤਾਂ ਚਲੋ ਅਜੇ ਮੌਕਾ ਹੈਗਾ, 2025 ਪਾਸ ਆਊਟ ਹੈ ਆਉਣਾ ਉਹਨਾਂ ਦੇ, ਬਟ ਜਿਹੜੇ ਸਟੂਡੈਂਟ 2024 ਪਾਸ ਆਊਟ ਹੈ ਉਹਨਾਂ ਲਈ ਲਾਸਟ ਮੌਕਾ ਹੈ।
ਹੂੰ
ਹੋ ਸਕਦਾ ਉਹਨਾਂ ਦੀ ਉਹ ਕਿਸੇ ਏਜੰਟ, ਗਲਤ ਏਜੰਟ ਕੋਲੇ ਆਪਣੀ ਫਾਈਲ ਦੇ ਕੇ 6-6 8-8 ਮਹੀਨੇ ਖਰਾਬ ਕਰਕੇ ਬੈਠੇ ਆ।
ਹੂੰ ਭਾਜੀ, ਜਿਵੇਂ ਤੁਸੀਂ ਮਾਰਾ ਏਜੰਟ ਦੀ ਗੱਲ ਕੀਤੀ ਕਿ Aum Global ਦੇ ਜਿਹੜੇ MD director ਹੈਗੇ ਆ ਸੁਮਿਤ ਖੰਨਾ ਜੀ, ਉਹ australia ਦੇ ਵਿੱਚ ਹੁੰਦੇ ਆ। ਹਮੇਸ਼ਾ ਆਪਾਂ ਸੁਣਦੇ ਆ, ਕੰਸਲਟੈਂਟ ਕਹਿੰਦੇ ਆ ਕਿ ਤੁਹਾਡੀ ਮਾਰਾ ਏਜੰਟ ਦੇ ਥਰੂ ਜਿਹੜੀ ਅਸੀਂ ਫਾਈਲ ਲਾਵਾਂਗੇ, ਹਨਾ? ਕੀ ਬੈਨੀਫਿਟ ਹੈਗੇ ਆ ਉਹਨਾਂ ਦੇ ਥਰੂ ਕੰਮ ਕਰਨ ਦਾ, ਔਰ ਇੱਕ ਹੁੰਦਾ ਵਿਦਆਊਟ ਕਿਸੇ, ਜਿਵੇਂ ਆਪਾਂ ਕਹਿ ਦਈਏ ਕੋਈ ਵੈਸੇ ਏਜੰਟ ਬਣਿਆ ਹੋਇਆ, ਉਸ ਤੋਂ ਫਾਈਲ ਲਵਾਉਣ ਦਾ?
ਦੇਖੋ, ਮਾਰਾ ਏਜੰਟ ਮੀਨਸ ਇੱਕ ਮਾਈਗ੍ਰੇਸ਼ਨ ਆਥੋਰਾਈਜ਼ ਏਜੰਟ ਹੈ, ਜੋ ਕਿ ਰਜਿਸਟਰਡ ਏਜੰਟ, ਜਿਹਨੂੰ ਆਪਾਂ Australia ਦਾ ਰਜਿਸਟਰਡ, ਯਾਨੀ ਕਿ ਜਿਹੜੀ ਕੰਟਰੀ ਦਾ ਆਪਾਂ visa ਲਗਵਾ ਰਹੇ ਹਾਂ, ਉਸ ਕੰਟਰੀ ਵਿੱਚ ਆਪਾਂ ਰਜਿਸਟਰਡ ਹੈ, ਉੱਪਰੋਂ ਉਸ ਕੰਟਰੀ ਦੇ ਇਮੀਗ੍ਰੇਸ਼ਨਸ ਏਜੰਟ ਹੈ।
Australia ਦਾ ਕਹਿ ਸਕਦੇ ਹਾਂ।
ਇਮੀਗ੍ਰੇਸ਼ਨ ਦੀ ਆਪਾਂ ਪੜ੍ਹਾਈ ਕੀਤੀ ਹੋਈ ਹੈ। ਉੱਥੇ ਹਰ ਬੰਦਾ ਇਹ ਏਜੰਟ ਨਹੀਂ ਬਣ ਸਕਦਾ, ਕਿਉਂਕਿ ਉਹਦੇ ਵਿੱਚ ਇੱਕ ਰੂਲ ਐਂਡ ਰੈਗੂਲੇਸ਼ਨ ਹੈ ਵੀ ਤੁਸੀਂ australia ਦੇ pr ਜਾਂ ਸਿਟੀਜ਼ਨ ਹੋਣੇ ਜ਼ਰੂਰੀ ਹੋ। ਇਸੇ ਤਰ੍ਹਾਂ ਜਿਵੇਂ ਆਪਾਂ canada ਦੀ ਗੱਲ ਕਰਦੇ ਹਾਂ, ICCRC member ਹੋਣਾ ਜ਼ਰੂਰੀ ਹੈ। ਉਸੇ ਤਰ੍ਹਾਂ ਉੱਥੇ ਮਾਰਾ ਲਾਇਰ ਜਿਹੜਾ ਕਿ australia ਤੇ new zealand ਨੂੰ, ਦੋਨਾਂ ਕੰਟਰੀਆਂ ਨੂੰ ਪ੍ਰੈਜ਼ੈਂਟ ਕਰਦਾ। ਸੋ ਬੈਨੀਫਿਟਸ ਨੇ ਬਹੁਤ, ਕਿਉਂਕਿ ਕਈ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਉਹ ਮਾਰਾ ਲਾਇਰ ਹੀ ਕਰ ਸਕਦਾ, ਜੋ ਦੂਸਰੇ ਆਮ ਏਜੰਟ ਨਹੀਂ ਕਰ ਸਕਦੇ। ਦੂਸਰੀ ਚੀਜ਼ ਇਹਦੀ ਇੱਦਾਂ ਦੀਆਂ ਬਹੁਤ ਫੀਸਾਂ ਵੀ ਹੁੰਦੀਆਂ ਜਿਹੜੀਆਂ ਹਰ 2 ਜਾਂ 3 ਸਾਲ ਬਾਅਦ ਰੀਨਿਊਅਲ ਹੁੰਦਾ ਲਾਇਸੈਂਸ, ਜਿਵੇਂ ਆਪਣੇ ਪੰਜਾਬ ਗੌਰਮੈਂਟ ਨੇ ਕੀਤਾ ਹੋਇਆ ਜਾਂ ਕਿਸੇ ਵੀ ਸਟੇਟ ਗੌਰਮੈਂਟ ਦਾ ਲਾਇਸੈਂਸ, ਇਮੀਗ੍ਰੇਸ਼ਨ ਦਾ ਲਾਇਸੈਂਸ ਹੁੰਦਾ, ਉਹ ਆਪਾਂ ਰੀਨਿਊ ਕਰਾਉਂਦਾ ਹੈ। ਤਾਂ ਜਿਵੇਂ 10-15 ਹਜ਼ਾਰ ਡਾਲਰ ਕਿਸੇ ਦੀ ਫੀਸ ਹੋਈ, ਤੇ ਕਈ ਜਿਹੜੇ ਮਾੜੇ ਏਜੰਟ ਆ ਤੇ ਉਹ ਤਾਂ ਇਹ ਫੀਸ ਨੂੰ ਦੇਖ ਕੇ ਹੀ ਡਰ ਜਾਂਦੇ ਆ ਵੀ ਆਪਾਂ ਕਿਉਂ ਲਾਇਸੈਂਸ ਬਣਵਾਉਣਾ।
ਹਾਂ ਭਾਜੀ, ਜਦੋਂ australia ਦੀ ਗੱਲ ਆਉਂਦੀ ਹੈ, ਅਸੀਂ ਨੰਬਰ ਵੀ ਫਲੈਸ਼ ਕਰ ਰਹੇ ਹਾਂ, ਤੁਸੀਂ ਇਸ ਤੇ ਕਾਲ ਕਰ ਸਕਦੇ ਹੋ। Aum Global ਦੇ ਆਫਿਸ ਹੈਗੇ ਆ, ਇਸ ਟਾਈਮ ਅਸੀਂ ਚੰਡੀਗੜ੍ਹ ਖੜ੍ਹੇ ਹਾਂ, ਰਮਨ ਜੀ ਨੂੰ ਮਿਲਣਾ ਨਹੀਂ। ਇਸ ਤੋਂ ਇਲਾਵਾ ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਹਰਿਆਣਾ ਤੋਂ ਕੋਈ ਦੇਖ ਰਿਹਾ, ਭੇਵਾ ਔਰ ਜਮਨਾ ਨਗਰ 'ਚ ਵੀ Aum Global ਦੇ ਆਫਿਸ ਨੇ, ਬਠਿੰਡਾ ਦੇ ਵਿੱਚ ਹੈ, ਕਿਤੇ ਵੀ ਤੁਸੀਂ ਮਿਲ ਸਕਦੇ ਹੋ। ਭਾਜੀ, ਕਿਵੇਂ ਅੱਜ ਦੇ ਟਾਈਮ 'ਚ ਸਭ ਤੋਂ ਔਖਾ ਕੰਮ ਹੋਇਆ ਪਿਆ ਕੰਸਲਟੈਂਟ ਦੀ ਚੋਣ ਕਰਨਾ, ਹਨਾ? ਬਹੁਤ ਸਾਰੇ ਕੰਸਲਟੈਂਟ ਨੇ, ਬਹੁਤ ਸਾਰੀਆਂ ਐਡਸ ਦੇਖਦੇ ਆ ਔਰ ਸਟੂਡੈਂਟ ਇੰਨਾ ਕਨਫਿਊਜ਼ ਹੈ। australia ਹਰੇਕ ਬੱਚਾ ਜਾਣਾ ਚਾਹੁੰਦਾ ਹੈ, ਕੰਸਲਟੈਂਟ ਦੀ ਚੋਣ ਕਿੱਦਾਂ ਕੀਤੀ ਜਾ ਸਕਦੀ ਹੈ ਵੀ ਸਹੀ ਕੰਸਲਟੈਂਟ ਹੈ?
ਕੰਸਲਟੈਂਟ ਦੀ ਚੋਣ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਦੇਖਣੀ ਪੈਂਦੀ ਹੈ ਵੀ ਕਿਹੜੇ ਬੰਦੇ ਨੇ ਕਿੰਨੇ ਵੀਜ਼ੇ ਲਗਵਾਏ ਨੇ, ਕਿਉਂਕਿ Aum Global ਦੀ ਗੱਲ ਕਰਾਂ ਤਾਂ ਪੂਰੇ ਪੰਜਾਬ ਅਤੇ ਹਰਿਆਣੇ ਚੋਂ ਕਿਤੇ ਨਾ ਕੋਈ ਹਰ ਸਿਟੀ ਚੋਂ 5 ਤੋਂ 10 ਪਿੰਡਾਂ ਦੇ ਬੱਚਿਆਂ ਨੂੰ ਭੇਜਿਆ ਗਿਆ, ਕਿਉਂਕਿ ਕਿਤੇ ਨਾ ਕਿਤੇ ਰੈਫਰੈਂਸ ਜ਼ਰੂਰ ਹੀ ਮਿਲ ਜਾਂਦੀ ਹੈ ਵੀ ਇਸ ਬੱਚੇ ਦਾ visa Aum Global ਤੋਂ ਲੱਗਾ ਹੈ ਜਾਂ ਹੋਰ ਕਿਸੇ ਫਲਾਨੀ ਕੰਪਨੀ ਤੋਂ ਲੱਗਾ ਹੈ। ਤਾਂ ਉਹਨਾਂ ਦਾ ਫੀਡਬੈਕ ਲੈਣਾ ਬਹੁਤ ਜ਼ਰੂਰੀ ਹੈ। ਰੈਫਰੈਂਸ ਲੈਣਾ, ਜੋ ਤੁਹਾਨੂੰ ਫੀਡਬੈਕ ਲੈਣਾ ਬਹੁਤ ਜ਼ਰੂਰੀ ਹੈ, ਤਾਂ ਕਿ ਤੁਹਾਨੂੰ ਇੱਕ ਫੀਡਬੈਕ ਤੋਂ ਇੱਕ ਨਤੀਜਾ ਮਿਲ ਸਕੇ ਵੀ ਉਹ ਏਜੰਟ ਕਿੱਦਾਂ ਦੀ ਡੀਲ ਕਰਦਾ ਹੈ, ਵੀ ਕਿੱਦਾਂ ਦਾ ਉਹਨਾਂ ਨਾਲ ਕਿਤੇ ਠੱਗੀ ਤਾਂ ਨਹੀਂ ਵੱਜ ਸਕਦੀ।
ਯਾਨੀ ਕਿ